ਰਾਜ ਦੇ ਵਿੱਚ ਚੋਰਾਂ ਦਾ ਰਾਜ ਹੋਵੇ, ਜਿੱਥੇ ਲੋਕ ਆਪਦਾ ਘਰ ਭਰਦੇ ਹੋਣ, ਜਿੱਥੇ ਲੋਕ ਭਲਾਈ ਦੀ ਨਾਮ ਦੀ ਚੀਜ਼ ਕੋਈ ਨਹੀਂ ਤੇ ਸਿਰਫ ਲੁੱਟ ਖੋਹ ਹੋਵੇ, ਉਹਨੂੰ ਕਲੈਪਟੋਕ੍ਰੇਸੀ ਕਹਿੰਦੇ। ਚੋਰ ਤੰਤਰ, ਪੰਜਾਬ 'ਚ ਚੋਰਾਂ ਦਾ ਤੰਤਰ ਚੱਲਦਾ, ਚੋਰਾਂ ਦਾ ਤੰਤਰ। ਮੈਂ ਠੋਕ ਕੇ ਕਹਿੰਦਾ ਭਗਵੰਤ ਮਾਨ, ਅੱਜ ਮੇਰੀ ਕਿਸੇ ਗੱਲ ਦਾ ਜਵਾਬ ਦੇ ਦਿਓ। ਤੂੰ ਕਹਿੰਦਾ ਨਾ ਫੈਕਟ ਨਹੀਂ ਸਿੱਧੂ ਤੇਰੇ ਕੋਲ, ਤੈਨੂੰ ਫੈਕਟ ਅੱਜ ਬੰਬਾਂ ਵਾਂਗ ਮਾਰੂ ਚਲਾ ਚਲਾ। ਭਗਵੰਤ ਮਾਨ, ਜੇ ਮਾਂ ਦਾ ਦੁੱਧ ਪੀਤਾ, ਜੇ ਮਾਂ ਦਾ ਦੁੱਧ ਪੀਤਾ ਤੇ ਆ ਕਿਸੇ ਕਮਰੇ 'ਚ ਇਕੱਲੇ ਬੈਠੀਏ, ਹੋਰ ਛੱਡ, ਕਿਸੇ ਬੋਹੜ ਥੱਲੇ, ਕਿਸੇ ਸੱਥ ਦੇ ਵਿੱਚ ਬੈਠੀਏ, ਇੱਕ Facebook ਤੂੰ ਚਲਾ, ਇੱਕ Facebook ਮੈਂ ਚਲਾਊਂ ਤੇ ਮੇਰੇ ਨਾਲ ਬਹਿਸ ਕਰ ਪੰਜਾਬ ਦੇ ਮੁੱਦਿਆਂ ਦੇ ਉੱਤੇ। ਜੇ ਸਿੱਧੂ ਹਾਰ ਗਿਆ, ਰਾਜਨੀਤੀ ਸਦਾ ਲਈ ਛੱਡ ਦੇ। ਐਡਮ ਸਿੱਧੂ ਕਹਿੰਦਾ ਤੂੰ ਚੋਰ, ਸਿੱਧੂ ਕਹਿੰਦਾ ਤੇਰੇ ਮੰਤਰੀ ਚੋਰ। ਅੱਜ ਇੱਕ ਨੌਜਵਾਨ ਮਿਲਿਆ ਮੈਨੂੰ, ਕਹਿੰਦਾ ਸਿੱਧੂ ਸਾਹਿਬ ਤੇਰਾ ਕੀ ਮਨਸੂਬਾ ਹੈ? ਉਹ ਮੈਂ ਕਿਹਾ ਲੋਕਤੰਤਰ ਬਚਾਉਣਾ, ਡੈਮੋਕ੍ਰੇਸੀ ਬਚਾਉਣੀ ਹੈ। ਕਹਿੰਦਾ ਡੈਮੋਕ੍ਰੇਸੀ ਹੈ ਕਿੱਥੇ? ਮੈਂ ਕਿਹਾ ਕੀ ਮਤਲਬ? ਕਹਿੰਦਾ ਸਿੱਧੂ ਸਾਹਿਬ ਕਲੈਪਟੋਕ੍ਰੇਸੀ ਆ ਗਈ। ਮੈਂ ਕਿਹਾ ਇਹ ਕਿਹੜਾ ਸ਼ਬਦ ਕੱਢਿਆ ਹੋਇਆ ਪਤੰਦਰਾ? ਕਹਿੰਦਾ ਸੋਸ਼ਲ ਸਾਇੰਸ ਪੜ੍ਹੀ ਹੈ? ਮੈਂ ਕਹਿੰਦਾ ਖੋਲ ਇੰਟਰਨੈਟ ਤੇ ਦੇਖ। ਜਦੋਂ ਖੋਲਿਆ ਕਿ ਕਲੈਪਟੋਕ੍ਰੇਸੀ ਕੀ ਹੁੰਦੀ ਹੈ, ਮੈਨੂੰ ਲੱਗਿਆ ਵੀ ਯਾਰ ਸਾਡੇ ਨਾਲੋਂ ਜ਼ਿਆਦਾ ਨੌਜਵਾਨ ਪੜ੍ਹਿਆ ਹੋਇਆ ਲਿਖਿਆ ਹੋਇਆ। ਪ੍ਰੋਫੈਸਰ ਮੁੰਡਾ, ਪ੍ਰੋਫੈਸਰੀ ਛੱਡਤੀ, ਨੌਕਰੀ ਛੱਡਤੀ ਪੰਜਾਬ ਬਚਾਉਣ ਦੀ ਖਾਤਰ। ਨਾਮ ਕੋਮਲ, ਨਾਮ ਕੋਮਲ ਗੁਰਨੂਰ, ਲੁਧਿਆਣੇ ਦਾ। ਮੈਨੂੰ ਕਹਿੰਦਾ ਸਿੱਧੂ ਸਾਹਿਬ ਕਲੈਪਟੋਕ੍ਰੇਸੀ ਦੇਖ ਮਤਲਬ। ਮੈਂ ਜਦੋਂ ਮਤਲਬ ਪੜ੍ਹਿਆ, ਉਹ ਕਹਿੰਦੇ ਜਿਹੜੇ ਰਾਜ ਦੇ ਵਿੱਚ ਚੋਰਾਂ ਦਾ ਰਾਜ ਹੋਵੇ, ਜਿੱਥੇ ਲੋਕ ਆਪਦਾ ਘਰ ਭਰਦੇ ਹੋਣ, ਜਿੱਥੇ ਲੋਕ ਭਲਾਈ ਦੀ ਨਾਮ ਦੀ ਚੀਜ਼ ਕੋਈ ਨਹੀਂ ਤੇ ਸਿਰਫ ਲੁੱਟ ਖੋਹ ਹੋਵੇ, ਉਹਨੂੰ ਕਲੈਪਟੋਕ੍ਰੇਸੀ ਕਹਿੰਦੇ। ਚੋਰ ਤੰਤਰ, ਪੰਜਾਬ 'ਚ ਚੋਰਾਂ ਦਾ ਤੰਤਰ ਚੱਲਦਾ, ਚੋਰਾਂ ਦਾ ਤੰਤਰ। ਮੈਂ ਠੋਕ ਕੇ ਕਹਿੰਦਾ ਭਗਵੰਤ ਮਾਨ, ਠੋਕ ਕੇ ਕਹਿੰਦਾ, ਤੁਸੀਂ ਅੱਜ ਮੇਰੀ ਕਿਸੇ ਗੱਲ ਦਾ ਜਵਾਬ ਦੇ ਦਿਓ। ਤੂੰ ਕਹਿੰਦਾ ਨਾ ਫੈਕਟ ਨਹੀਂ ਸਿੱਧੂ ਤੇਰੇ ਕੋਲ, ਤੈਨੂੰ ਫੈਕਟ ਅੱਜ ਬੰਬਾਂ ਵਾਂਗ ਮਾਰੂ ਚਲਾ ਚਲਾ। ਜੇ ਇੱਕ ਲੱਭ ਗਿਆ ਨਾ ਤੈਨੂੰ ਤੇ ਮੇਰਾ ਨਾਮ ਲਾ ਦੀਂ। ਔਰ ਅੱਜ ਮੈਂ ਤੈਨੂੰ ਅੱਜ ਖੜਾ ਹੋ ਕੇ ਆਹ ਦੇਖ 10,000 ਦੇ ਇਕੱਠ 'ਚ ਕਹਿਣਾ, ਭਗਵੰਤ ਮਾਨ, ਜੇ ਮਾਂ ਦਾ ਦੁੱਧ ਪੀਤਾ, ਜੇ ਮਾਂ ਦਾ ਦੁੱਧ ਪੀਤਾ ਤੇ ਆ ਕਿਸੇ ਕਮਰੇ 'ਚ ਇਕੱਲੇ ਬੈਠੀਏ, ਹੋਰ ਛੱਡ, ਕਿਸੇ ਬੋਹੜ ਥੱਲੇ, ਕਿਸੇ ਸੱਥ ਦੇ ਵਿੱਚ ਬੈਠੀਏ, ਇੱਕ Facebook ਤੂੰ ਚਲਾ, ਇੱਕ Facebook ਮੈਂ ਚਲਾਊਂ ਤੇ ਮੇਰੇ ਨਾਲ ਬਹਿਸ ਕਰ ਪੰਜਾਬ ਦੇ ਮੁੱਦਿਆਂ ਦੇ ਉੱਤੇ। ਜੇ ਸਿੱਧੂ ਹਾਰ ਗਿਆ, ਰਾਜਨੀਤੀ ਸਦਾ ਲਈ ਛੱਡ ਦੇ।
ਹੈ ਦਮ, ਹੈ ਦਮ? ਸਿੱਧੂ ਕਹਿੰਦਾ ਤੂੰ ਚੋਰ, ਸਿੱਧੂ ਕਹਿੰਦਾ ਤੇਰੇ ਮੰਤਰੀ ਚੋਰ, ਸਿੱਧੂ ਕਹਿੰਦਾ ਚੋਰਾਂ ਦਾ ਤੰਤਰ ਦੇ ਜੇਲ੍ਹ। ਸਿੱਧੂ ਕਹਿੰਦਾ ਦੱਸ ਉਹ ਕਿਹੜੇ ਲੋਕ ਨੇ ਜਿਹੜੇ ਕੱਲ ਨਵੀਆਂ ਪੋਰਕਲੇਨਾਂ ਨਾਲ ਮਾਈਨਿੰਗ ਕਰਨ ਦੇ? ਉਹ ਕਿਹੜੇ ਲੋਕ ਨੇ ਜਿਹੜੇ 21-21 ਹਜ਼ਾਰ ਰੁਪਏ ਦੀ ਟਰਾਲੀ ਵੇਚਦੇ ਆ ਰੇਤੇ ਦੀ? ਉਹ ਕਿਹੜੇ ਲੋਕ ਨੇ ਜਿਨ੍ਹਾਂ ਕੋਲ ਰੋਟੀ ਖਾਣ ਨੂੰ ਪੈਸੇ ਨਹੀਂ ਸੀ, ਅੱਜ 48 ਕਰੋੜ ਰੁਪਈਆ ਦੇ ਮਹਿਲ ਖਰੀਦ ਰਹੇ ਨੇ? ਉਹ ਕਿਹੜੇ ਐਮਐਲਏ ਨੇ ਜਿਹੜੇ ਤਿੰਨ ਤਿੰਨ ਘਰ ਪਾਈ ਤੁਰੀ ਜਾਂਦੇ ਆ? ਉਹ ਕਿਹੜੇ ਐਮਐਲਏ ਨੇ ਜਿਹੜੇ ਮਾਫੀਆ ਨੂੰ ਕੌਡੀਆਂ ਦੇ ਭਾਅ 92 ਏਕੜ ਜ਼ਮੀਨ ਦੇ ਜਾਂਦੇ ਆ, 4-4 ਏਕੜ ਜ਼ਮੀਨ ਦੇ ਜਾਂਦੇ ਆ? ਤੇ ਉਹ ਕਿਹੜਾ ਮੁੱਖ ਮੰਤਰੀ ਹੈ, ਉਹ ਕਿਹੜਾ ਭਗੌੜਾ ਮੁੱਖ ਮੰਤਰੀ ਹੈ ਜਿਹੜਾ ਪਿੱਠ ਦਿਖਾ ਕੇ ਸਿੱਧੂ ਨੂੰ ਭੱਜਿਆ ਤੇ 13 ਕਰੋੜ ਰੁਪਏ ਦੇ ਐਲਵਾਨ ਦੇ ਦਾਰੂ ਦੇ ਲਾਇਸੈਂਸ ਉਹਨਾਂ ਦਾ ਜਵਾਬ ਨਹੀਂ ਦਿੰਦਾ? ਠੋਕੋ ਤਾੜੀ। ਆਮਾਂ ਹੈ ਦਮ?